ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬੜੀ ਪਿਆਰੀ ਰਚਨਾ ਲੈ ਕੇ ਹਾਜ਼ਰ ਹੋਇਆ ਹਾਂ। ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ, ਜੋ ਲਿਖੀ ਹੈ ਕਰਮਜੀਤ ਕੌਰ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ ਨੇ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਭੈਣ ਨੇ, ਸੁਣਿਓ ਜ਼ਰੂਰ, ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਚਾਹੇ ਪਾਇਆ ਕੱਪੜਾ ਖਾਦੀ ਦਾ, ਚਾਹੇ ਪਾਇਆ ਕੱਪੜਾ ਖਾਦੀ ਦਾ, ਮਾਣ ਮਿਲੀ ਹੈ ਖੁਸ਼ੀ ਡਾਢੀ ਦਾ, ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ। ਆਪਣੀ ਰੁੱਖੀ ਮਿੱਸੀ ਚੰਗੀ, ਆਪਣੀ ਰੁੱਖੀ ਮਿੱਸੀ ਚੰਗੀ, ਮੰਗ ਖਾਣਾ ਕੀ ਚੋਪੜੀ ਸਵਾਦੀ ਦਾ, ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ। ਮਹਿਲਾਂ ਵਾਲੇ ਵੀ ਰੋਂਦੇ ਦੇਖੇ ਨੇ, ਮਹਿਲਾਂ ਵਾਲੇ ਵੀ ਰੋਂਦੇ ਦੇਖੇ ਨੇ, ਕੰਮੋਂ ਕੁੱਲੀ ਵਿੱਚ ਟੌਹਰ ਨਵਾਬੀ ਦਾ, ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ। ਕੋਸ਼ਿਸ਼ ਹੈ ਦੁੱਖ ਵੰਡਾ ਸਕੀਏ, ਕੋਸ਼ਿਸ਼ ਹੈ ਦੁੱਖ ਵੰਡਾ ਸਕੀਏ, ਹੱਸੀਏ ਨਾ ਦੇਖ ਮੰਜ਼ਰ ਬਰਬਾਦੀ ਦਾ, ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ, ਅਸੀਂ ਪੜ੍ਹਿਆ ਸਬਕ ਆਜ਼ਾਦੀ ਦਾ।